ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 2 ਮੱਝਾਂ ਤੁਹਾਨੂੰ ਦਿਖਾਉਣੀਆਂ ਤੇ 1 ਗਾਂ ਤੁਹਾਨੂੰ ਦਿਖਾਉਣੀ। ਮੱਝਾਂ ਦੋਵੇਂ ਗੱਭਣਾਂ ਤੇ ਗਾਂ ਸੂਈ ਸਵਾਈ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਮੱਝਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ, ਦੋਵੇਂ ਗੱਭਣਾਂ ਤੇ ਗਾਂ ਦੀ ਆਪਣੀ 2 ਟਾਈਮ 3 ਟਾਈਮ ਚੁਆਈ ਕਰਕੇ ਖੜੋ। ਨਹੀਂ ਕੋਈ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9945 94925।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਸ਼ੁਰੂਆਤ ਬੂਰੀ ਮੱਝ ਤੇ ਕਰੀਏ ਫਿਰ?
ਹਾਂ, ਬੂਰੀ ਮੱਝ ਹਰਪ੍ਰੀਤ ਜੀ ਕਰ ਲਈਏ।
ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਜੀ?
ਅਜੇ ਹਰਪ੍ਰੀਤ ਨੇ 4-5 ਦਿਨ ਲੈ ਜਾਣੇ ਆ।
ਅੱਛਾ, 4-5 ਦਿਨ ਲੈ ਜਾਣੇ।
ਹਾਂਜੀ ਹਾਂਜੀ, 4-5 ਦਿਨ ਲੈ ਜਾਣੇ ਹਰਪ੍ਰੀਤ ਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਸਾਨੂੰ ਤੇ ਆਈ ਗਰੰਟੀ ਤੇ 13-14 ਕਿਲੋ ਦੇ, ਕੋਈ ਆਪਣੀ ਸਮਝ ਕਰਕੇ ਤੇ ਲੈ ਜੇ।
ਅੱਛਾ, ਤੋਰੋ ਫਿਰ ਇੱਕ ਵਾਰੀ।
ਹਾਂ, ਇਹ ਡਿਮਾਂਡ ਬੜੀ ਹਰਪ੍ਰੀਤ ਜੀ, ਲੋਕੀ ਵੀਰ ਭਰਾ ਬੜੀਆਂ ਮੰਗਦੇ, ਬੂਰੀਆਂ ਉਹਨਾਂ ਹੱਥ ਲੈ ਗਏ ਆ।
ਠੀਕ ਹੈ ਜੀ। ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਚੰਗੇ ਖੁੱਲੇ ਹਵਾਨੇ ਦੀ ਮਾਲਕ ਹੈ। ਤੇ ਮੁੱਲ ਫਿਰ ਇਹਦਾ?
ਮੁੱਲ ਤੇ ਹਰਪ੍ਰੀਤ ਜੀ ਲੱਖ ਰੁਪਈਆ ਕਰਦੇ ਇਹਦਾ।
ਤੇ ਦੇਣੀ ਕਿੰਨੇ ਦੀ ਆ?
ਤੁਸੀਂ ਦੱਸ ਦਿਓ ਹਰਪ੍ਰੀਤ ਜੀ।
ਜਾਇਜ਼ ਜੀ ਗੱਲ ਕਰੀਏ।
ਇਹ ਹਰਪ੍ਰੀਤ ਜੀ ਤੁਹਾਨੂੰ ਪਤਾ ਬੂਰਾ ਡੰਗਰ ਕੋਈ ਟਾਵਾਂ ਵੇਚਦਾ ਆ, ਤੇ ਜੇ ਇਹਦਾ ਹਰਪ੍ਰੀਤ ਜੀ ਸੂ ਸਵਾ ਕੇ ਵੇਚ ਗਏ ਫੇਰ ਤੇ 85,000 ਦੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਹੁਣ ਸਾਰੀ ਸਾਂਭ ਛੱਡ ਕੇ ਜਿਹੜੀ ਦੇ ਹੀ ਦੇਣੀ ਨਾ, ਤੇ 200 ਰੁਪਈਆ ਜੇ ਛੋੜ ਕਰਨੀ, ਪੂਰੇ 65,000 ਦੇ ਹੋਊਗੀ।
ਹਾਂਜੀ। ਅੱਛਾ, 65,000 ਚ ਪਹੁੰਚ ਵਿੱਚ ਹੀ ਹੈ,
ਹਾਂ, 65,000 ਦੇ ਵਿੱਚ ਪਹੁੰਚ ਹੋਊ ਹਰਪ੍ਰੀਤ, 200 ਰੁਪਈਆ ਛੋੜ ਹੋਊਗੀ।
100 ਕਿਲੋਮੀਟਰ ਤੱਕ ਹੈ ਨਾ।
ਹਾਂ, 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਹੁਣ ਦੂਸਰੇ ਨੰਬਰ ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਗੱਭਣ ਹੀ ਆ।
ਹਾਂ, ਇਹ ਵੀ ਗੱਭਣ ਹਰਪ੍ਰੀਤ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਜੀ ਘਰ ਆਂਦੇ 10-11 ਕਿਲੋ ਦਿੰਦੀ ਰਹੀ ਆ। ਅਜੇ ਮੰਨ ਲਓ ਰਾਤ ਸੂਬੇ ਸਿਰ ਸੂਬੇ ਤਿਆਰ ਆ ਮੱਝ ਉਦਾਂ।
ਅੱਛਾ, ਤੋਰੋ ਫਿਰ ਇਹਨੂੰ।
ਹਾਂ।
ਆਹ ਥਣ ਦੇਖ ਸਕਦੇ ਜੀ। ਆਹ ਵੀਰ ਜੀ ਨਾਲ ਸਰੂ ਜੀ,
ਨਹੀਂ ਨਹੀਂ, ਇਹ ਉਦਾਂ ਮਾਸ ਹਰਪ੍ਰੀਤ ਜੀ ਵਧੀਆ।
ਉੱਦਾਂ ਮਾਸ ਜਿਹੜਾ ਕਹਿੰਦੇ ਕਿ ਵਧਿਆ।
ਹਾਂ, ਇਹ ਨਹੀਂ ਗੱਲ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਦੇ ਸੂੰ ਸੁਆ ਕੇ ਵੀ ਵੇਚ ਕੇ ਫਿਰ ਤੇ ਹੈਗੀ ਆ 70,000 ਦੀ।
ਹਾਂਜੀ।
ਹੁਣ ਜਿਹੜੀ ਆਪਾਂ ਹਰਪ੍ਰੀਤ ਦੇ ਦੇਣੀ ਨਾ, ਪੂਰੇ 55,000 ਚ ਪਹੁੰਚ ਕਰਨੀ।
ਅੱਛਾ, 55,000 ਚ ਪਹੁੰਚ, 100 ਕਿਲੋਮੀਟਰ ਤੱਕ ਪਹੁੰਚ ਆ ਜਿਹੜੀ।
ਹਾਂ, 55,000 ਚ ਪਹੁੰਚ ਕਰਨੀ ਹਰਪ੍ਰੀਤ ਜੀ। 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਹੁਣ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ।
ਚੱਲ ਤੂੰ ਪਰੇ ਕਰ।
ਆ ਬੱਚਾ ਕੀ ਜਿਹਦੇ ਮਗਰ?
ਵੱਛਾ ਹਰਪ੍ਰੀਤ ਜੀ, ਇਹ ਟੀਕਾ ਬੜਾ ਤਗੜਾ ਭਰਾ ਹੈ ਵੀ ਸ਼ੈੱਡ ਵਾਲੇ ਨੇ।
ਅੱਛਾ, ਠੀਕ ਆ।
ਵੱਛਾ ਆਇਆ ਹਰਪ੍ਰੀਤ ਜੀ। ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ
ਸੂਈ ਨੂੰ ਹਰਪ੍ਰੀਤ 13-14 ਦਿਨ ਹੋ ਗਏ, ਮੈਲਾ ਡਈ ਆ ਮਾਰਨ ਜੀ।
ਤੇ ਦੁੱਧ ਕਿੰਨਾ ਤਿਆਰ ਕਰੇ?
ਦੁੱਧ ਹਰਪ੍ਰੀਤ ਜਿਹੜਾ ਮੇਰੇ ਘਰੋਂ ਮਿਲਣਾ ਇਹਦਾ 11-12 ਕਿਲੋ ਤਿਆਰ ਜੀ।
ਤੋਰੋ ਫਿਰ ਇੱਕ।
ਦੁੱਧ ਹਰਪ੍ਰੀਤ ਜੇ ਤੋਂ ਵੀ ਸ਼ੈੱਡ ਵਾਲਿਆਂ ਦਾ ਵੀ ਉਹ ਸਾਂਭ ਕਰੋ, ਦੁੱਧ 16-17 ਕਿਲੋ ਦਿੰਦੀ ਆ। ਹੁਣ ਇਹ ਟਾਈਮ 11-12 ਕਿਲੋ ਦੁੱਧ ਸਾਡੇ ਘਰ ਤਿਆਰ ਜੀ।
ਅੱਛਾ, ਠੀਕ ਹੈ ਜੀ।
ਹਾਂ, ਬਸ ਦੋ ਟਾਈਮ ਜਿੱਦਾਂ ਮਰਜ਼ੀ, ਤਿੰਨ ਟਾਈਮ ਚੋ ਖੜੇ ਕੋਈ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇਹਦਾ ਮੰਗਣ ਨੂੰ ਭਾਵੇਂ 50 55 ਜੋ ਮਰਜ਼ੀ ਮੰਗੀ ਜਾਈਏ, ਜਿਹੜੀ ਦੇ ਦੇਣੀ 35,000 ਪਹੁੰਚ ਕਰਾਂਗੇ।
ਅੱਛਾ, 35,000 ਚ ਪਹੁੰਚ।
ਹਾਂ, 35,000 ਪਹੁੰਚ ਕਰਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਣ ਤਾਨ ਮੌਕੇ ਤੇ ਹੋ ਜਾਊਗਾ, ਹਨਾ?
ਨਹੀਂ ਹਰਪ੍ਰੀਤ ਜੀ, ਆਪਾਂ ਫਿਕਸ ਰੇਟ ਪਾਏ ਆਪਾਂ।
ਥੋੜਾ ਬਹੁਤਾ ਤੇ ਇੱਧਰ ਉੱਧਰ ਕਰਨਾ ਹੀ ਪੈਂਦਾ ਜੇ।
ਚਲੋ 100 200 ਦਾ ਰੁਪਈਏ ਜੀ ਆਪਾਂ ਕਰ ਦਾਂਗੇ, ਵੈੜ ਵੱਡੀ ਛੋਟੀ ਨਹੀਂ, ਮੱਝਾਂ ਵੀ ਚੰਗੀਆਂ।
ਤੇ ਹੋਰ ਕੁਝ ਕਹਿਣਾ ਫਿਰ?
ਇਹੋ ਹਰਪ੍ਰੀਤ ਜੀ ਬੇਨਤੀ ਆ, ਇੱਥੇ ਆਓ, ਆਪਣੀ ਤਸੱਲੀ ਕਰੋ, ਇੱਥੋਂ ਦੀ ਗਾਰੰਟੀ ਆਪਣੀ, ਬੂਹੇ ਬਾਹਰ ਤੱਕ ਕੋਈ ਗਾਰੰਟੀ ਨਹੀਂ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ
ਜੋ ਵੀ ਆ ਇੱਥੇ ਹੀ ਆ ਸਾਰਾ ਕੁਝ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।